ਭੈੜੇ ਤੇ ਮਾੜੇ ਅਨਸਰਾਂ ਨੱਥ ਪਾਉਣ ਲਈ ਫਿਲੌਰ ਦੇ ਡੀਐਸਪੀ ਸਰਵਣ ਸਿੰਘ ਫਿਲੌਰ ਦੇ ਨਿਰਦੇਸ਼ਾਂ ਤੇ ਥਾਣੇਦਾਰ ਗੁਰਨਾਮ ਸਿੰਘ ਤੇ ਉਹਨਾਂ ਟੀਮ ਵੱਲੋਂ ਬੱਸ ਸਟੈਂਡ ਦੇ ਨਜ਼ਦੀਕ ਵਿਸ਼ੇਸ਼ ਨਾਕਾਬੰਦੀ ਕਰਕੇ ਵਾਹਨ ਚਾਲਕਾਂ ਦੇ ਪੇਪਰ ਚੈੱਕ ਕੀਤੇ ਗਏ। ਜਿਨ੍ਹਾਂ ਵਾਹਨ ਚਾਲਕਾਂ ਦੇ ਪੇਪਰ ਅਧੂਰੇ ਸਨ, ਉਹਨਾਂ ਦੇ ਧੜਾਧੜ ਚਲਾਨ ਕੀਤੇ। ਉਹਨਾਂ ਨੇ ਵਾਹਨ ਚਾਲਕਾਂ ਨੂੰ ਅਪੀਲ ਕੀਤੀ ਕਿ ਆਪਣੇ ਵਾਹਨਾਂ ਦੇ ਪੇਪਰ ਪੂਰੇ ਰੱਖੋ ਤਾਂ ਜੋ ਸਫ਼ਰ ਫਿਰ ਕਰਨ ਵੇਲੇ ਕੋਈ ਵੀ ਸਮੱਸਿਆ ਨਾ ਆਵੇ। ਕੈਮਰਾਮੈਨ ਐਸ ਨਾਗੀ ਨਾਲ Doaba news 24 shan ਲਈ ਗੁਰਸ਼ਾਨ ਸਿੰਘ ਨਾਗੀ, ਮੁਨਸੀ ਮਜਾਰਾ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
क्या हुआ? नहीं, आपकी तो जी ਰੋਂਗ ਲੈ ਕੇ ਆਉਣ ਰਹੇ ਹੋ, ਜਾਮ ਲੱਗਣ ਰਿਹਾ ਯਾਰ, ਲੈ ਕੇ ਜਾਓ, ਆਪਣਾ ਜੋੜੋ ਕਾਗਜ਼ ਲੈ ਕੇ।
ਮਾਨਯੋਗ ਡੀਐਸਪੀ ਫਿਲੌਰ ਸਾਹਿਬ ਦੇ ਹੁਕਮ ਨਾਲ ਅਸੀਂ ਨਾਕਾ ਲਾਇਆ ਨਵੇਂ ਪੁਲ ਦੇ ਥੱਲੇ ਫਿਲੌਰ। ਅਸੀਂ ਚੈਕਿੰਗ ਕੀਤੀ ਗਈ ਆ, ਜਿਨ੍ਹਾਂ ਵੀ ਦੇ ਕਾਗਜ਼ ਘੱਟ ਆ, ਉਹਨਾਂ ਦੇ ਚਲਾਨ ਕੀਤੇ ਗਏ ਆ। ਜਿਹੜੇ ਕੋਈ ਕਾਗਜ਼ ਨਹੀਂ, ਉਹ ਮੋੜ ਦਿੱਤੇ ਗਏ ਆ। ਨਾਕਾ ਕਰਕੇ ਨਿਕਲਦੇ ਆ, ਨਾਕਾ ਲੱਗ ਗਿਆ।
ਵਾਹਨ ਚਾਲਕਾਂ ਤੋਂ ਕੀ ਅਪੀਲ ਕਰਦੇ ਆ?
ਵਾਹਨ ਚਾਲਕਾਂ ਤੋਂ ਇਹ ਅਪੀਲ ਕਰਦੇ ਆ ਵੀ ਘਰੋਂ ਨਿਕਲਣ ਲੱਗੇ ਆਪਣੇ ਕਾਗਜ਼ ਪੱਤਰ ਪੂਰੇ ਰੱਖੋ, ਹੈਲਮਟ ਪਾ ਕੇ ਆਓ ਤੇ ਟਰੈਫਿਕ ਨਿਯਮਾਂ ਦੀ ਪਾਲਣਾ ਕਰੋ।